ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਚੈਨਲ ਤੇ। ਤੇ ਅੱਜ ਆਪਾਂ ਜੁੜੇ ਸੀਗੇ ਤੁਹਾਡੇ ਨਾਲ ਜਿਹੜਾ 13 ਤਰੀਕ ਨੂੰ ਕਿਸਾਨਾਂ ਨੇ ਜਾਣਾ ਹੈਗਾ, ਦਿੱਲੀ ਨੂੰ ਰਵਾਨਾ ਹੋਣਗੇ, ਉਸ ਮਸਲੇ ਤੇ। ਤੇ ਤੁਸੀਂ ਆਹ ਦੇਖ ਸਕਦੇ ਹੋ, ਪਿੰਡ ਹੈਗਾ ਇਹ ਰੋਜਾਂ ਵਾਲੀ, ਪੰਜਾਬ ਤੇ ਹਰਿਆਣਾ ਦੀ ਜਿਹੜੀ ਹੱਦ ਹੈ ਇੱਥੇ ਲੱਗਦੀ ਹੈ। ਪੰਜਾਬ ਹਰਿਆਣਾ ਦੀ ਜਿਹੜੀ ਹਰਿਆਣੇ ਦੀ ਹੱਦ ਇੱਥੋਂ ਸਟਾਰਟ ਹੁੰਦੀ ਹੈ ਤੇ ਪੰਜਾਬ ਦੀ ਖਤਮ ਹੁੰਦੀ ਹੈ। ਤੇ ਤੁਸੀਂ ਆਹ ਦੋਸਤੋ ਦੇਖ ਸਕਦੇ ਹੋ ਕਿ ਜਿਹੜੇ ਬੈਰੀਕੇਡ ਨੇ ਪੁਲਿਸ ਨੇ, ਹਰਿਆਣਾ ਸਰਕਾਰ ਨੇ ਇੱਥੇ ਰੱਖਤੇ ਤਾਂ ਕਿ 13 ਤਰੀਕ ਨੂੰ ਜਿਹੜੇ ਕਿਸਾਨ ਨੇ ਉਹ ਦਿੱਲੀ ਨਾ ਜਾ ਸਕਣ। ਤੁਸੀਂ ਦੇਖ ਸਕਦੇ ਹੋ ਹਰਿਆਣਾ ਪੁਲਿਸ, ਜ਼ਿਲ੍ਹਾ ਪੁਲਿਸ ਫਤਿਹਾਬਾਦ ਜੀ, ਫਤਿਹਾਬਾਦ ਡਿਸਟ੍ਰਿਕਟ ਦਾ ਹੈਗਾ ਏਰੀਆ ਇੱਥੇ ਬਣਦਾ ਹੈਗਾ। ਤੇ ਇਹ ਇੱਥੇ ਰੱਖੇ ਹੋਏ ਹੈਗੇ ਤਾਂ ਕਿ ਜਿਹੜੇ ਕਿਸਾਨ ਨੇ, ਕਿਸਾਨ ਹਰਿਆਣਾ ਕ੍ਰਾਸ ਕਰਕੇ, ਕਿਉਂਕਿ ਜਿਹੜੀ ਦਿੱਲੀ ਹੈ ਹਰਿਆਣਾ ਕ੍ਰਾਸ ਕਰਕੇ ਦਿੱਲੀ ਨੂੰ ਜਾਣਾ ਪਊਗਾ। ਤੁਸੀਂ ਇਹ ਬੈਰੀਕੇਡ ਦੇਖ ਸਕਦੇ ਹੋ ਪੁਲਿਸ ਦੇ ਜਿਹੜੇ ਲੱਗੇ ਹੋਏ ਨੇ, ਇੱਥੋਂ ਕ੍ਰਾਸ ਕਰਕੇ ਜਿਹੜੇ ਕਿਸਾਨ ਨੇ, ਕਿਸਾਨ ਦਿੱਲੀ ਨੂੰ ਜਾਣਗੇ। ਤੇ ਹਰਿਆਣਾ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਕਰ ਲਏ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਲਾਈਵ ਜਿਹੜੇ ਇਸ ਪਾਸੇ ਹੈਗੀਆਂ ਜੀ ਸੀਮੈਂਟਡ ਬੈਰੀਕੇਡ, ਤੁਸੀਂ ਦੇਖ ਸਕਦੇ ਹੋ। ਜਿਵੇਂ ਪਹਿਲਾਂ ਦੀ ਤਰ੍ਹਾਂ, ਜਿਵੇਂ ਕਿ 2020 ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਸੀਗਾ ਵੀ ਕਿਸਾਨਾਂ ਨੇ ਜਿਹੜੇ ਇਹ ਬੈਰੀਕੇਡ ਸੀ ਸੀਮੈਂਟ ਵਾਲੇ ਟਰੈਕਟਰਾਂ ਦੇ ਨਾਲ ਤੋੜਤੇ ਸੀਗੇ, ਤੇ ਐਤਕੀ ਵੀ ਪ੍ਰਬੰਧ ਹੈ ਜਿਹੜਾ ਹਰਿਆਣਾ ਸਰਕਾਰ ਵੱਲੋਂ ਪੂਰਾ ਕੀਤਾ ਗਿਆ ਹੈਗਾ ਕਿਸਾਨਾਂ ਨੂੰ ਰੋਕਣ ਦਾ। ਪਿਛਲੀ ਵਾਰ ਜਿਹੜੇ ਹੈਗੇ ਨੇ ਇਹ ਟਰੈਕਟਰਾਂ ਦੇ ਨਾਲ ਤੋੜਤੇ ਸੀਗੇ, ਕਿਸਾਨਾਂ ਨੇ ਟਰੈਕਟਰਾਂ ਦੇ ਨਾਲ ਤੋੜ ਕੇ ਅੱਗੇ ਵਧੇ ਸੀਗੇ ਤੇ ਹਰਿਆਣਾ ਨੂੰ ਕ੍ਰਾਸ ਕਰਕੇ ਦਿੱਲੀ ਗਏ ਸੀਗੇ। ਦਿੱਲੀ ਜਾ ਕੇ ਫਿਰ ਮੋਰਚਾ ਸੀ ਜਿਹੜਾ ਫਤਿਹ ਕੀਤਾ ਸੀਗਾ। ਤੇ ਐਤਕੀ ਇਹਦੇ ਵਿੱਚ ਜਿਹੜੇ ਬੈਰੀਕੇਡ ਨੇ, ਬੈਰੀਕੇਡਾਂ ਦੇ ਵਿੱਚ ਐਤਕੀ ਇੱਕ ਇਹਨਾਂ ਨੇ ਸਿਸਟਮ ਹੈ ਜਿਹੜਾ ਉਹ ਚੇਂਜ ਕਰਤਾ। ਇਹਨਾਂ ਦੇ ਆ ਬੈਕ ਸਾਈਡ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਜਦੋਂ ਇਹ ਲਾਉਣਗੇ ਇਹਨਾਂ ਦੇ ਸਰੀਏ ਲੱਗੇ ਹੋਏ ਆ ਇਹ, ਤਾਂ ਕਿ ਜਿਹੜੇ ਕਿਸਾਨ ਨੇ ਉਹ ਇਹਨਾਂ ਦੇ ਵਿੱਚ ਜੇ ਟਰੈਕਟਰ ਮਾਰਨਗੇ ਤਾਂ ਜਾਂ ਤਾਂ ਫਿਰ ਟਾਇਰ ਪੰਕਚਰ ਹੋਊਗਾ ਜਾਂ ਫਿਰ ਟਾਇਰ ਪਾਟ ਵੀ ਸਕਦਾ। ਦੇਖੋ ਤੁਸੀਂ ਦੇਖ ਸਕਦੇ ਹੋ ਜਿਹੜੇ ਹਰਿਆਣਾ ਸਰਕਾਰ ਵੱਲੋਂ ਨੇ ਪ੍ਰਬੰਧ ਨੇ ਉਹ ਪੂਰੇ ਕਰ ਲਏ ਗਏ ਨੇ। ਤੇ ਇਸ ਟਾਈਮ ਅਸੀਂ ਖੜੇ ਹਾਂ ਜੀ ਪੰਜਾਬ ਹਰਿਆਣਾ ਬਾਰਡਰ ਦੇ। ਇੱਥੋਂ ਜਿਹੜੇ ਪੰਜਾਬ ਦੇ ਕਿਸਾਨਾਂ ਦੀ ਐਂਟਰੀ ਹੈ ਉਹ ਹਰਿਆਣਾ ਦੇ ਵਿੱਚ ਹੋਊਗੀ। ਹਰਿਆਣਾ ਦੇ ਵਿੱਚ ਜਿਹੜੀ ਐਂਟਰੀ ਹੈ ਉਹ ਹਰਿਆਣਾ ਤੋਂ ਐਂਟਰੀ ਕਰਕੇ ਦਿੱਲੀ ਪਹੁੰਚਣਗੇ। ਤੇ ਜਿਹੜੇ ਹਰਿਆਣਾ ਸਰਕਾਰ ਦੇ ਪ੍ਰਬੰਧ ਨੇ ਉਹ ਕਰ ਲਏ ਗਏ ਨੇ। ਤੁਸੀਂ ਦੇਖ ਸਕਦੇ ਹੋ ਜਿਹੜੇ ਸੀਮੈਂਟਡ ਨੇ, ਸੀਮੈਂਟਡ ਬੈਰੀਕੇਡ ਰੱਖੇ ਹੋਏ ਆ ਇੱਥੇ। ਜਿਵੇਂ 2020 ਦੇ ਵਿੱਚ ਕਿਸਾਨ ਇਹ ਬੈਰੀਕੇਡ ਤੋੜ ਕੇ ਦਿੱਲੀ ਮੋਰਚਾ ਫਤਿਹ ਕਰਕੇ ਆਏ ਸੀਗੇ, ਤੇ ਐਤਕੀ ਵੀ 13 ਤਰੀਕ ਨੂੰ ਜਿਹੜੇ ਕਿਸਾਨ ਨੇ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਸਰਕਾਰ ਤੋਂ ਜਿਹੜੀਆਂ ਮੰਗਾਂ ਕਰ ਰਹੇ ਨੇ, ਉਹ ਮੰਗਾਂ ਨੂੰ ਲੈ ਕੇ ਐਤਕੀ ਵੀ ਦਿੱਲੀ ਵੱਲ ਨੂੰ ਰਵਾਨਾ ਹੋ ਰਹੇ ਨੇ। 13 ਤਰੀਕ ਦਿੱਤੀ ਹੈ ਜੀ ਉਹਨਾਂ ਨੇ। 13 ਤਰੀਕ ਨੂੰ ਜਿਹੜੇ ਕਿਸਾਨ ਨੇ ਪੰਜਾਬ ਦੇ ਉਹ ਸਾਰੇ ਇਕਜੁੱਟ ਹੋ ਕੇ ਜਥੇਬੰਦੀਆਂ ਦਿੱਲੀ ਨੂੰ ਰਵਾਨਾ ਹੋਣਗੀਆਂ ਤੇ ਵਾਇਆ ਹਰਿਆਣਾ ਹੋ ਕੇ ਜਾਣਗੀਆਂ। ਹਰਿਆਣਾ ਦੇ ਜਿਹੜੇ ਸਾਰੇ ਬਾਰਡਰ ਨੇ ਉਹ ਸੀਲ ਕੀਤੇ ਜਾਣਗੇ। ਤੁਸੀਂ ਦੇਖ ਸਕਦੇ ਹੋ।